ਉੱਥੇ ਆਪਸ 'ਚ ਬਹਿਸ ਬਸਾਈ ਹੋਈ, ਅੱਥਰੂ ਗੈਸ ਦੇ ਗੋਲੇ ਸਿੱਟੇ ਗਏ, ਕਿਸਾਨ ਜ਼ਖਮੀ ਵੀ ਹੋਏ। ਸੋ ਉਹੀ ਕੁਝ ਦੁਹਰਾਇਆ ਗਿਆ ਜੋ ਫਰਵਰੀ ਦੇ ਵਿੱਚ ਪਿਛਲੇ ਸਾਲ ਦੁਹਰਾਇਆ ਜਿਹੜਾ ਗਿਆ ਸੀ। ਕੀ
ਕਿਸਾਨ ਬਾਰ-ਬਾਰ ਇੱਕੋ ਗੱਲ ਕਹਿੰਦੇ ਆ ਕਿ ਅਸੀਂ ਤਾਂ ਪੁਰਅਮਨ ਤਰੀਕੇ ਨਾਲ ਜਾਵਾਂਗੇ। ਤੇ ਤਾਂ ਗੱਲ ਹੈ ਸਰਵਣ ਸਿੰਘ ਡੱਲੇਵਾਲ, ਸਰਵਣ ਸਿੰਘ ਪੰਧੇਰ, ਪੰਧੇਰ ਸਾਹਿਬ ਨੇ ਵੀ ਜਿਹੜਾ ਬਾਰ-ਬਾਰ ਇਹ ਗੱਲ ਕੀਤੀ ਹੈ ਕਿ ਵੀ ਅਸੀਂ ਤਾਂ ਸੜਕ ਤੋਂ ਇੱਧਰ ਉੱਧਰ ਵੀ ਨਹੀਂ ਜਾਵਾਂਗੇ। ਸਵਾਲ ਹੈ ਕਿ ਦਫਾ 144 ਲਗਾਈ ਕਿਉਂ ਹੈ, ਕੀ ਜ਼ਰੂਰਤ ਪਈ ਹੈ? ਅੰਬਾਲਾ ਦੇ ਵੀ ਕੁਝ ਲੋਕ ਉੱਠ ਕੇ ਆ ਗਏ Shambhu Border ਤੇ ਜੀ ਸਾਡੇ ਕਾਰੋਬਾਰ ਤਬਾਹ ਹੋ ਗਏ, ਕੁਝ ਹੋ ਨਹੀਂ ਰਿਹਾ। ਜਿਹੜੇ ਅੰਬਾਲਾ ਜਾਂ ਹੋਰ ਥਾਵਾਂ ਤੇ ਜਾ ਕੇ ਬੋਲਦੇ ਕਿ ਕਿਸਾਨ ਜਿਹੜਾ ਇਦਾਂ ਦਾ ਕਾਰੋਬਾਰ ਤਬਾਹ ਕਰ ਰਿਹਾ, ਤੇ ਹੁਣ ਕਿਉਂ ਨਹੀਂ ਬੋਲਦੇ ਕਿ ਕਿਉਂ ਅੱਥਰੂ ਗੈਸ ਦੇ ਗੋਲੇ ਛੱਡੇ ਜਾ ਰਹੇ ਹੈ, ਕੌਣ ਹੈ ਦੋਸ਼ੀ ਇਹਦੇ ਲਈ?
ਸਤਿ ਸ਼੍ਰੀ ਅਕਾਲ ਜੀ, ਨਿਊਜ਼ ਬਿਹਾਈਂਡ ਨਿਊਜ਼ ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਅੱਜ ਦੀ ਸਭ ਤੋਂ ਅਹਿਮ ਤੇ ਵੱਡੀ ਖਬਰ ਹੈ ਕਿਸਾਨਾਂ ਦਾ ਦਿੱਲੀ ਕੂਚ। ਸੋ ਕਿਸਾਨਾਂ ਦਾ ਦਿੱਲੀ ਕੂਚ ਦੁਪਹਿਰੇ 1 ਵਜੇ ਸ਼ੁਰੂ ਹੋਇਆ। ਕੀ ਕੁਝ ਉਹਦੇ ਵਿੱਚ ਵਾਪਰਿਆ, ਪ੍ਰਸ਼ਾਸਨ ਦੀ ਕੀ ਭੂਮਿਕਾ ਰਹੀ ਹੈ, ਇਸ ਸੰਬੰਧਿਤ ਗੱਲਬਾਤ ਕਰਾਂਗੇ। ਮੇਰੇ ਨਾਲ ਜੁੜ ਚੁੱਕੇ ਨੇ ਸਾਡੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ। ਸਿੱਧੂ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਪ੍ਰਭ, ਤੁਹਾਨੂੰ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਇਸ ਤੋਂ ਪਹਿਲਾਂ ਕਿ ਆਪਾਂ ਜਿੱਦਾਂ ਤੁਸੀਂ ਕਿਹਾ ਹੈ ਮੁੱਦਿਆਂ ਦੀ ਗੱਲ ਕਰੀਏ, ਨੌਵੇਂ ਗੁਰੂ ਗੁਰੂ ਤੇਗ ਬਹਾਦਰ ਜੀ, ਉਹਨਾਂ ਦਾ ਅੱਜ ਸ਼ਹਾਦਤ ਦਿਹਾੜਾ। ਦੁਨੀਆ ਭਰ 'ਚ ਬੈਠਾ ਜਿਹੜਾ ਪੰਜਾਬੀ ਸਿੱਖ ਭਾਈਚਾਰਾ ਉਸ ਸ਼ਹਾਦਤ ਅੱਗੇ ਨਤਮਸਤਕ ਹੋ ਰਿਹਾ।
ਜੀ
ਆਪਾਂ ਵੀ ਉਹਨਾਂ ਦੇ ਨਾਲ ਨਤਮਸਤਕ ਹੁੰਦੇ ਹਾਂ ਔਰ ਸ਼ਹਾਦਤ ਨੂੰ ਸਿਜਦਾ ਕਰਦੇ ਹਾਂ। ਜੀ ਪ੍ਰਭ, ਲਓ ਸਵਾਲ।
ਜੀ ਬਿਲਕੁਲ। ਸਿੱਧੂ ਸਾਹਿਬ, ਗੱਲ ਕਰਾਂਗੇ ਕਿਸਾਨਾਂ ਦੀ। ਅੱਜ 6 ਦਸੰਬਰ ਹੈ ਤੇ ਕਿਸਾਨਾਂ ਨੇ ਦਿੱਲੀ ਕੂਚ ਕਰਨਾ ਸੀ ਦੁਪਹਿਰੇ 1 ਵਜੇ, ਪਰ ਹਾਲਾਤ ਪਿਛਲੀ ਵਾਰ ਦੇ ਵਾਂਗ ਸੇਮ ਹੀ ਦਿਖੇ। ਹਾਲਾਂਕਿ ਕਿਸਾਨ ਇੱਕ ਬੈਰੀਕੇਡਿੰਗ ਤੋੜ ਕੇ ਅੱਗੇ ਤਾਂ ਪਹੁੰਚੇ, ਪਰ ਉੱਥੇ ਆਪਸ 'ਚ ਬਹਿਸ ਬਸਾਈ ਹੋਈ, ਅੱਥਰੂ ਗੈਸ ਦੇ ਗੋਲੇ ਸਿੱਟੇ ਗਏ, ਕਿਸਾਨ ਜ਼ਖਮੀ ਵੀ ਹੋਏ। ਸੋ ਉਹੀ ਕੁਝ ਦੁਹਰਾਇਆ ਗਿਆ ਜੋ ਫਰਵਰੀ ਦੇ ਵਿੱਚ ਪਿਛਲੇ ਸਾਲ ਦੁਹਰਾਇਆ ਜਿਹੜਾ ਗਿਆ ਸੀ। ਕੀ ਕਹਿਣਾ ਚਾਹੋਗੇ?
ਪ੍ਰਭ, ਦੇਖੋ, ਅਹਿਮ ਸਵਾਲ ਹੈ ਜਿਸ ਮੁੱਦੇ ਦਾ ਤੁਸੀਂ ਜ਼ਿਕਰ ਕਰ ਰਹੇ ਹੋ। ਕਿਸਾਨਾਂ ਨੇ ਕੋਈ ਅਚਾਨਕ ਜਿਹੜਾ ਹੈਗਾ Shambhu Border ਤੋਂ ਕੂਚ ਨਹੀਂ ਕੀਤਾ। ਕਈ ਦਿਨ ਪਹਿਲਾਂ ਲਗਾਤਾਰ ਉਹਨਾਂ ਨੇ ਕਿਹਾ ਕਿ ਅਸੀਂ 6 ਦਸੰਬਰ ਨੂੰ ਦਿੱਲੀ ਵੱਲ ਨੂੰ ਪੁਰਅਮਨ ਢੰਗ ਨਾਲ ਜਾਵਾਂਗੇ। ਫਿਰ ਬਹੁਤ ਸਾਰੇ ਇੱਦਾਂ ਦੀਆਂ ਵੱਖ-ਵੱਖ ਧਿਰਾਂ ਸੀ ਜਿਹੜੀਆਂ ਕਹਿੰਦੀਆਂ ਸੀ ਕਿਸਾਨਾਂ ਨੂੰ ਕਿ ਟਰੈਕਟਰ ਟਰਾਲੀਆਂ ਲੈ ਕੇ ਨਹੀਂ ਜਾ ਸਕਦੇ। ਹਰਿਆਣਾ ਦੇ ਜਿਹੜੇ ਮੰਤਰੀ ਸੀ ਉਹ ਵੀ ਆਖਦੇ ਸੀ, ਭਾਜਪਾ ਦੇ ਆਗੂ ਵੀ ਆਖਦੇ ਸੀ ਕਿ ਅਦਾਲਤਾਂ ਵੱਲੋਂ ਵੀ ਇਸ ਤਰ੍ਹਾਂ ਦੇ ਆਦੇਸ਼ ਆਏ ਕਿ ਦੇਖੋ ਜੀ ਟਰੈਕਟਰ ਟਰਾਲੀ ਜਾ ਕੇ ਕਿੱਦਾਂ ਤੁਸੀਂ ਦਿੱਲੀ ਜਾ ਸਕਦੇ ਹੋ।
ਇੱਦਾਂ ਹੀ ਹੋਰ ਵੀ ਕੋਈ ਧਿਰਾਂ ਹੋਣਗੀਆਂ, ਜਿੱਦਾਂ ਆਪਾਂ ਜਰਨਲਿਸਟਾਂ ਦੀ ਵੀ ਗੱਲ ਕਰੀਏ, ਜਦੋਂ ਕਿਤੇ ਮੋਰਚਾ ਲਾਉਂਦੇ ਆ ਕਿਸਾਨ, ਚਾਹੇ ਉਹ ਰੇਲਵੇ ਲਾਈਨਾਂ ਤੇ ਲਾਉਂਦੇ ਆ ਜਾਂ ਸੜਕਾਂ ਰੋਕਦੇ ਆ, ਤਾਂ ਉਦੋਂ ਵੀ ਮੁਸਾਫਰਾਂ ਕੋਲੇ ਜਾ ਜਾ ਕੇ ਪੁੱਛਦੇ ਆ ਕਿ ਦੇਖੋ ਜੀ, ਉਹ ਕਹਿੰਦੇ ਬੜੀ ਦਿੱਕਤ ਹੈ ਜੀ, ਕਿਉਂ ਇਸ ਤਰ੍ਹਾਂ ਸੜਕਾਂ ਰੋਕੀਆਂ ਜਾ ਰਹੀਆਂ। ਹੁਣ ਵੱਡਾ ਸਵਾਲ ਇਹ ਪੈਦਾ ਹੁੰਦਾ ਹੈ ਕਿ ਕਿਸਾਨ ਤਾਂ ਪੁਰਅਮਨ ਢੰਗ ਨਾਲ ਦਿੱਲੀ ਨੂੰ ਕੂਚ ਕਰ ਰਹੇ ਸੀ, ਤਾਂ ਕਿਉਂ ਰੋਕਿਆ ਗਿਆ ਉਹਨਾਂ ਨੂੰ? ਉਹਨਾਂ ਨੇ ਤਾਂ ਕੋਈ ਰੇਲਵੇ ਟਰੈਕ ਨਹੀਂ ਰੋਕੇ, ਕੋਈ ਸੜਕ ਨਹੀਂ ਰੋਕੀ, ਫਿਰ ਕਿਉਂ ਅੱਥਰੂ ਗੈਸ ਦੇ ਗੋਲੇ ਛੱਡੇ ਜਾ ਰਹੇ ਹੈ? ਔਰ ਜਦੋਂ ਆਪਾਂ ਗੱਲ ਕਰ ਰਹੇ ਹਾਂ ਤਾਂ ਕਈ ਕਿਸਾਨ ਜਿਹੜਾ ਹੈਗਾ ਜ਼ਖਮੀ ਹੋ ਗਏ ਹੈ ਔਰ ਤਣਾਅ ਵਾਲੀ ਸਥਿਤੀ Shambhu Border ਦੇ ਉੱਤੇ ਬਣੀ ਹੋਈ ਹੈ। ਕਿਸਾਨ ਬਾਰ-ਬਾਰ ਇੱਕੋ ਗੱਲ ਕਹਿੰਦੇ ਆ ਕਿ ਅਸੀਂ ਤਾਂ ਪੁਰਅਮਨ ਤਰੀਕੇ ਨਾਲ ਜਾਵਾਂਗੇ। ਤੇ ਤਾਂ ਗੱਲ ਹੈ ਸਰਵਣ ਸਿੰਘ ਡੱਲੇਵਾਲ, ਸਰਵਣ ਸਿੰਘ ਪੰਧੇਰ, ਪੰਧੇਰ ਸਾਹਿਬ ਨੇ ਵੀ ਜਿਹੜਾ ਬਾਰ-ਬਾਰ ਇਹ ਗੱਲ ਕੀਤੀ ਹੈ ਕਿ ਵੀ ਅਸੀਂ ਤਾਂ ਸੜਕ ਤੋਂ ਇੱਧਰ ਉੱਧਰ ਵੀ ਨਹੀਂ ਜਾਵਾਂਗੇ। ਜਗਜੀਤ ਸਿੰਘ ਡੱਲੇਵਾਲ ਜਿਨ੍ਹਾਂ ਦਾ ਆਪਾਂ ਜ਼ਿਕਰ ਕੀਤਾ ਹੈ, ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਆ, ਉਹ ਵੀ ਪੁਰਅਮਨ ਢੰਗ ਦੇ ਨਾਲ। ਇੱਥੋਂ ਤੱਕ ਕਿ ਜਿਹੜੇ ਹਰਿਆਣਾ ਦੀਆਂ ਖਾਪ ਪੰਚਾਇਤਾਂ, ਉਹਨਾਂ ਵੱਲੋਂ ਵੀ ਇਹ ਲਗਾਤਾਰ ਕਿਹਾ ਜਾ ਰਿਹਾ ਕਿ ਜੀ ਜਦੋਂ ਪੁਰਅਮਨ ਢੰਗ ਨਾਲ ਦਿੱਲੀ ਨੂੰ ਆਉਣਗੇ ਪੰਜਾਬ ਤੋਂ ਕਿਸਾਨ, ਤਾਂ ਅਸੀਂ ਉਹਨਾਂ ਦਾ ਲੰਗਰ ਪਾਣੀ ਦਾ ਇੰਤਜ਼ਾਮ ਵੀ ਕਰਾਂਗੇ, ਉਹਨਾਂ ਦੀ ਸੇਵਾ ਵੀ ਕਰਾਂਗੇ, ਅਸੀਂ ਉਹਨਾਂ ਦੇ ਹਮਾਇਤੀ ਹਾਂ। ਫਿਰ ਤਣਾਅ ਦੀ ਸਥਿਤੀ ਕਿੱਥੇ ਹੈ, ਕਿਉਂ ਉਹਨਾਂ ਤੇ ਗੋਲੇ ਵਰ੍ਹਾਏ ਜਾ ਸਕਿਆ? ਇਸ ਗੱਲ ਦਾ ਜਵਾਬ ਦੇਵੇਗਾ। ਇਹ ਤੇ ਕਿਸਾਨ ਆਪਣੀ ਰਾਜਧਾਨੀ ਜਾਣਾ ਚਾਹੁੰਦੇ ਆ, ਪੁਰਅਮਨ ਢੰਗ ਨਾਲ ਜਾ ਕੇ ਆਪਣੀ ਆਵਾਜ਼ ਬੁਲੰਦ ਕਰਨਾ ਚਾਹੁੰਦੇ ਆ। ਉਹ ਦੇਸ਼ ਦੀ ਰਾਜਧਾਨੀ 'ਚ ਕਾਂਗਰਸ ਵਾਲੇ ਆਪਣੀ ਰੈਲੀ ਕਰ ਸਕਦੇ ਆ, ਆਪ ਵਾਲੇ ਆਏ ਦਿਨ ਕੋਈ ਨਾ ਕੋਈ ਰੈਲੀ ਕਰਦੇ ਆ, ਭਾਜਪਾ ਵਾਲੇ ਜਦੋਂ ਚਾਹੁੰਦੇ ਆ ਕਰਦੇ ਆ, ਦੂਜੀਆਂ ਧਿਰਾਂ ਕਰਦੀਆਂ। ਜੇ ਕਿਸਾਨ ਦਿੱਲੀ ਜਾ ਕੇ ਆਪਣੀ ਆਵਾਜ਼ ਬੁਲੰਦ ਕਰਦੇ ਆ ਤਾਂ ਕਿਹੋ ਜਿਹਾ ਖਤਰਾ ਹੈ ਕਿ ਕਿਸਾਨਾਂ ਨੂੰ ਉੱਥੇ ਜਾਣ ਨਹੀਂ ਦਿੱਤਾ ਜਾ ਰਿਹਾ। ਔਰ ਫਿਰ ਕਿਸਾਨਾਂ ਨੇ ਕੀ ਕਿਹਾ ਕਿ ਅਸੀਂ ਤਾਂ 101 ਦਾ ਜਥਾ ਲੈ ਕੇ ਜਾਵਾਂਗੇ, ਪੁਰਅਮਨ ਤਰੀਕੇ ਨਾਲ ਜਾਵਾਂਗੇ, ਇਹ ਨਹੀਂ ਕਿ ਬਹੁਤ ਵੱਡਾ ਹਜ਼ਾਰਾਂ ਦੀ ਗਿਣਤੀ ਜਥੇ ਜਾਣਗੇ ਜਿਹਦੇ 'ਚ ਲੱਗੇਗਾ ਕਿ ਹਰਿਆਣਾ ਲਈ ਦਿੱਕਤ ਆਏਗੀ, ਵਾਲਿਆਂ ਲਈ ਦਿੱਕਤ ਆਏਗੀ। ਪੁਰਅਮਨ ਤਰੀਕੇ ਨਾਲ 101 ਦਾ ਜਥਾ, ਉਹਨੂੰ ਵੀ ਮੈਂ ਦੇਖ ਰਿਹਾ ਕਿ ਸਵੇਰ ਤੋਂ ਲੈ ਕੇ ਕਦੋਂ ਤੋਂ ਲੱਗੇ ਹੋਏ ਹੈ, ਰੋਕਾਂ ਲਾਈਆਂ ਜਾ ਰਹੀਆਂ। ਔਰ ਦੂਜੇ ਪਾਸੇ ਹਰਿਆਣਾ ਦੀ ਪੁਲਿਸ ਜਿਹੜੀ ਹੈਗੀ ਹੈ, ਹਰਿਆਣਾ ਦੇ ਬਾਰਡਰ ਦੇ ਉੱਤੇ ਖੜਾ ਹੋ ਕੇ ਉੱਥੇ ਇੱਕ ਜਿਸ ਤਰੀਕੇ ਨਾਲ ਉਹਨਾਂ ਨੇ ਰੋਕਾਂ ਲਾਈਆਂ, ਰੋਕਾਂ ਦੇ ਉੱਪਰ ਚੜ੍ਹ ਕੇ ਵਾਰ-ਵਾਰ ਚੇਤਾਵਨੀਆਂ ਦੇ ਰਹੇ ਆ, ਕਹਿ ਰਹੇ ਦੇਖੋ ਜਿਹੜੀ ਪੁਰਾਣੀ ਦਫਾ 144, ਜਿਹਨੂੰ ਆਪਾਂ ਕਹਿੰਦੇ ਹਾਂ ਕਿ ਦਫਾ 144 ਲੱਗੀ ਵੀ ਹੈ, ਤੁਸੀਂ ਉਸ ਨੂੰ ਤੋੜ ਰਹੇ ਹੋ। ਔਰ ਦੂਜੇ ਪਾਸੇ ਕਈ ਕਿਸਾਨ ਜਿਹੜੇ ਜ਼ਖਮੀ ਵੀ ਹੋਏ ਆ। ਹੁਣ ਕਿਸਾਨਾਂ ਨੂੰ ਦੋਸ਼ੀ ਠਹਿਰਾਇਆ ਜਾ ਰਿਹਾ ਕਿ ਦਫਾ 144 ਕਿਸਾਨ ਤੋੜ ਰਿਹਾ। ਸਵਾਲ ਹੈ ਕਿ ਦਫਾ 144 ਲਗਾਈ ਕਿਉਂ ਹੈ, ਕੀ ਜ਼ਰੂਰਤ ਪਈ ਹੈ? ਮੀਡੀਆ ਦਾ ਵੀ ਵੱਡਾ ਜਮਾਵੜਾ, ਉੱਥੇ ਉਹਨਾਂ ਨੂੰ ਕਵਰ ਕੀਤਾ ਜਾ ਰਿਹਾ, ਪਰ ਜਿਸ ਤਰ੍ਹਾਂ ਦੀ ਸਥਿਤੀ ਬਣੀ ਹੈ, ਦੇਖੋ ਇਹ ਤਾਂ ਇਸ ਤਰ੍ਹਾਂ ਲੱਗਦਾ ਜਿਵੇਂ ਕੋਈ ਬਹੁਤ ਹੀ ਵੱਡੇ ਵਿਰੋਧੀਆਂ ਨਾਲ ਇਸ ਤਰ੍ਹਾਂ ਦਾ ਵਰਤਾਰਾ ਜਾਂ ਸਮਾਜ ਵਿਰੋਧੀ ਅਨਸਰ ਹੋਣ, ਉਹਨਾਂ ਨਾਲ ਇਦਾਂ ਦਾ ਵਰਤਾਰਾ, ਗੋਲੇ ਤੇ ਗੋਲੇ ਛੱਡੇ ਜਾ ਰਹੇ ਆ। ਉੱਥੇ ਕਿਸਾਨ ਵਿਚਾਰੇ ਕਈਆਂ ਨੇ ਆਪਣੇ ਹੱਥਾਂ ਛੋਟੀਆਂ ਛੋਟੀਆਂ ਬੋਟਲਸ ਫੜੀਆਂ ਪਾਣੀ ਵਾਲੀਆਂ, ਕੋਸ਼ਿਸ਼ ਕਰਦੇ ਆ।
ਜੀ
ਉਹ ਜਿਹੜੀ ਗੈਸ ਆ ਬੜੀ ਜ਼ਹਿਰੀਲੀ ਹੁੰਦੀ ਆ, ਅੱਖਾਂ ਨੂੰ ਚੜ੍ਹਦੀ ਆ, ਸੰਘ ਸੁੱਕਦੇ ਆ। ਉਹਨਾਂ ਦੇ ਬਚਾਅ ਦੇ ਲਈ ਇੱਕ ਬੋਰੀਆਂ ਗਿੱਲੀਆਂ ਕਰਕੇ ਜਿਹੜੇ ਅੱਥਰੂ ਗੈਸ ਦੇ ਗੋਲੇ ਏਡੇ ਵੱਡੇ ਵੱਡੇ ਗੋਲੇ ਸੁੱਟੇ ਜਾਂਦੇ ਆ, ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰਦੇ ਕਿ ਜਿਹੜਾ ਤਣਾਅ ਵਾਲਾ ਮਾਹੌਲ ਜਿਹੜਾ Shambhu Border ਤੇ ਬਣਿਆ, ਆਖਰ ਇਹ ਕੀ ਤਰੀਕਾ ਹੈ?
ਹੂੰ
ਇਸ ਤਰ੍ਹਾਂ ਕਦੋਂ ਤੱਕ ਕਿਸਾਨਾਂ ਨੂੰ ਗੋਲਿਆਂ ਨਾਲ ਜਿਹੜਾ ਰੋਕਿਆ ਜਾਏਗਾ? ਕੇਂਦਰ ਦਾ ਇਸ਼ੂ ਹੈ, ਕੇਂਦਰ ਦਾ ਇਸ਼ੂ ਕਹਿੰਦੇ ਸੀ ਜਾ ਕੇ ਕੇਂਦਰ ਕੋਲੇ ਗੱਲ ਕਰਨੀ ਚਾਹੁੰਦੇ ਆ, ਤੇ ਤੁਸੀਂ ਲੜਾਈ ਯੁੱਧ ਦਾ ਮੈਦਾਨ ਹੁੰਦਾ। ਹੁਣ ਕਿਸਾਨ ਇਸ ਗੱਲ ਤੇ ਬਜ਼ਿੱਦ ਆ, ਉਹ ਕਹਿੰਦੇ ਅਸੀਂ ਤਾਂ ਪੁਰਅਮਨ ਤਰੀਕੇ ਨਾਲ ਜਾਣਾ, ਸਾਨੂੰ ਕੋਈ ਰੋਕ ਨਹੀਂ ਸਕਦਾ। ਬਾਰ-ਬਾਰ ਜਿੱਦਾਂ ਆਪਾਂ ਕਹਿੰਦੇ ਹਾਂ, ਸਰਵਣ ਸਿੰਘ ਪੰਧੇਰ ਇਹ ਗੱਲ ਕਹਿੰਦੇ ਆ, ਹੁਣ ਵੀ ਜਦੋਂ ਆਪਾਂ ਗੱਲਬਾਤ ਕਰ ਰਹੇ ਹਾਂ ਤਾਂ ਉਹਨਾਂ ਨੇ ਆਪਣੇ ਜਥੇ ਨਾਲ ਵੀ ਗੱਲਬਾਤ ਕਰ ਰਹੀ ਹੈ, ਕੀਤੀ ਹੈ ਕਿ ਇਹਨਾਂ ਮੁੱਦਿਆਂ ਦੇ ਉੱਤੇ ਆਪਾਂ ਕਿਸ ਤਰ੍ਹਾਂ ਕੱਲ੍ਹ ਨੂੰ ਕਿਸ ਤਰ੍ਹਾਂ ਦੀ ਨੀਤੀ ਹੋ ਸਕਦੀ ਹੈ। ਹੋ ਸਕਦਾ ਕਿ ਮੀਡੀਆ ਨੂੰ ਵੀ ਇਸ ਮਾਮਲੇ ਤੇ ਵਿਸਥਾਰ 'ਚ ਜਾਣਕਾਰੀ ਦੇਣਗੇ। ਪਰ ਜੇ ਪੁਰਅਮਨ ਢੰਗ ਨਾਲ ਜਾਣ ਦਾ ਰਸਤਾ ਉਹਨਾਂ ਦਾ ਰੋਕਿਆ ਜਾ ਰਿਹਾ ਤਾਂ ਫਿਰ ਕਿਸਾਨ ਦੋਸ਼ੀ ਕਿਉਂ ਠਹਿਰਾਏ ਜਾ ਰਹੇ ਆ? ਆਖਰਕਾਰ ਮੈਂ ਮੀਡੀਆ ਦੇ ਬਹੁਤ ਵੱਡੇ ਹਿੱਸੇ ਨੂੰ ਜਾਣਦਾ ਹਾਂ ਜਿਹੜੇ ਪਿਛਲੇ ਦਿਨਾਂ 'ਚ ਲਗਾਤਾਰ ਇਹ ਗੱਲ ਕਹਿੰਦੇ ਰਹੇ ਕਿ ਅਰਬਾਂ ਰੁਪਏ ਦਾ ਨੁਕਸਾਨ ਹੋ ਗਿਆ ਜੀ, ਦੇਖੋ ਕਿਸਾਨਾਂ ਦੇ ਅੰਦੋਲਨ ਕਰਕੇ ਅੰਬਾਲਾ ਵੱਲ ਨਹੀਂ ਜਾ ਸਕੇ। ਇੱਥੋਂ ਤੱਕ ਕਿ ਅੰਬਾਲਾ ਦੇ ਵੀ ਕੁਝ ਲੋਕ ਉੱਠ ਕੇ ਆ ਗਏ Shambhu Border ਤੇ ਜੀ ਸਾਡੇ ਕਾਰੋਬਾਰ ਤਬਾਹ ਹੋ ਗਏ, ਕੁਝ ਹੋ ਨਹੀਂ ਰਿਹਾ। ਸਵਾਲ ਇਹ ਪੈਦਾ ਹੁੰਦਾ ਹੈ ਕਿ ਜਿਹੜੇ ਬੱਸ ਅੱਡਿਆਂ ਤੇ ਲੋਕ ਬੋਲਦੇ, ਜਿਹੜੇ ਅਦਾਲਤਾਂ 'ਚ ਜਾ ਕੇ ਬੋਲਦੇ ਹੈ, ਜਿਹੜੇ ਅੰਬਾਲਾ 'ਚ ਜਾਂ ਹੋਰ ਥਾਵਾਂ ਤੇ ਜਾ ਕੇ ਬੋਲਦੇ ਕਿ ਕਿਸਾਨ ਜਿਹੜਾ ਇਦਾਂ ਦਾ ਕਾਰੋਬਾਰ ਤਬਾਹ ਕਰ ਰਿਹਾ, ਤੇ ਹੁਣ ਕਿਉਂ ਨਹੀਂ ਬੋਲਦੇ ਕਿ ਕਿਉਂ ਅੱਥਰੂ ਗੈਸ ਦੇ ਗੋਲੇ ਛੱਡੇ ਜਾ ਰਹੇ ਹੈ? ਕੌਣ ਹੈ ਦੋਸ਼ੀ ਇਹਦੇ ਲਈ? ਕਿਸਾਨ ਦੋਸ਼ੀ ਹੈ। ਇੱਕ ਤਾਂ ਕਿਸਾਨ ਕੁੱਟੇ ਜਾ ਰਹੇ ਆ, ਕਟਾਪਾ ਚੜ੍ਹ ਰਿਹਾ, ਦੂਜਾ ਤੁਸੀਂ ਉਹਨਾਂ ਨੂੰ ਹੀ ਕਟਹਿਰੇ 'ਚ ਮੁਜਰਮ ਬਣਾ ਕੇ ਦੇਸ਼ ਦਾ ਅੰਨਦਾਤਾ ਹੋਵੇ, ਅਨਾਜ ਪੈਦਾ ਕਰਨ ਵਾਲਾ ਹੋਵੇ, ਅਨਾਜ ਨਾਲ ਦੇਸ਼ ਦਾ ਪੇਟ ਭਰਦਾ। ਆਪਾਂ ਜਾਣਦੇ ਹਾਂ ਕਿਸ ਤਰ੍ਹਾਂ ਜਿਹੜਾ ਹੈਗਾ ਸਾਡਾ ਦੇਸ਼ ਠੂਠਾ ਮੰਗ ਕੇ ਲੈ ਕੇ ਜਾਂਦਾ ਸੀ ਅਨਾਜ ਲੈਣ ਲਈ ਕਿਤੇ ਅਮਰੀਕਾ ਤੋਂ, ਦੂਜੇ ਕੰਟਰੀ ਤੋਂ, ਤੇ ਅੱਜ ਜੇ ਆਤਮ ਨਿਰਭਰ ਬਣ ਗਿਆ ਦੇਸ਼ ਤਾਂ ਉਹਦੇ ਲਈ ਕਿਹਨੂੰ ਕ੍ਰੈਡਿਟ ਜਾਂਦਾ? ਕਿਸਾਨਾਂ ਨੂੰ। ਤੇ ਉਹ ਕਿਸਾਨ ਕੀ ਕਹਿੰਦੇ ਕਿ ਸਾਨੂੰ ਫਸਲਾਂ ਦਾ ਵਾਜਬ ਭਾਅ ਦਿਓ, ਕੋਈ ਫਾਲਤੂ ਗੱਲ ਨਹੀਂ। MSP ਦੀ ਗੱਲ ਕਰਦੇ ਆ। ਇਸ ਦੇਸ਼ ਦੇ ਅੰਦਰ ਹਰ ਇੱਕ ਨੂੰ ਜਿਹੜਾ ਆਪਣਾ ਪ੍ਰੋਡਕਟ ਪੈਦਾ ਕਰਦਾ ਹੈ ਉਹਨੂੰ ਅਧਿਕਾਰ ਹੈ ਆਪਣੀ ਜਿਹੜੀ ਪ੍ਰੋਡਕਟ ਹੈ ਉਹਦਾ ਕੀਮਤ ਲੈਣ ਦਾ ਕਿ ਮੈਂ ਇੰਨੇ 'ਚ ਦਿਆਂਗਾ, ਇੰਨੇ 'ਚ ਨਹੀਂ ਦਿਆਂਗਾ। ਤੇ ਗੱਡੀਆਂ ਦੀ ਗੱਲ ਕਰ ਲਈਏ, ਦੂਜੇ ਕਾਰੋਬਾਰ ਦੀ ਗੱਲ ਕਰ ਲਈਏ, ਕੋਈ ਜਿਵੇਂ ਪੰਜਾਬੀ 'ਚ ਕਹੀਏ ਚੁਆਨੀ ਵੀ ਘਟਾਉਣ ਨੂੰ ਤਿਆਰ ਨਹੀਂ ਹੁੰਦਾ।
ਜੀ।
ਤੇ ਕਿਸਾਨ ਦੀ ਫਸਲ ਦੀ ਲੁੱਟ ਦੀ ਕੌਣ ਜ਼ਿੰਮੇਵਾਰ ਹੋਏਗਾ? ਕਿਸਾਨ ਵੀ ਇਹੀ ਕਹਿੰਦੇ ਆ ਕਿ ਸਾਡਾ ਸਾਰਾ ਟੱਬਰ, ਅਸੀਂ ਸਾਰਾ ਜਿਹੜਾ ਇੰਨਾ ਜ਼ੋਰ ਲਗਾ ਕੇ ਫਸਲਾਂ ਪੈਦਾ ਕਰਦੇ ਹਾਂ ਤੇ ਘੱਟੋ ਘੱਟ ਉਹਦੀ ਸਹੀ ਕੀਮਤ MSP ਤਾਂ ਦਿਓ, ਸਾਨੂੰ ਗਰੰਟੀ ਤਾਂ ਦਿਓ ਕਿ ਇੰਨੀ ਕੀਮਤ ਤੇ ਫਸਲ ਚੁੱਕੀ ਜਾਏਗੀ।
ਹੂੰ
ਇਸ ਗੱਲ ਦੀ ਮੰਗ ਨੂੰ ਲੈ ਕੇ ਜੇ ਉਹ ਜਾਂਦੇ ਆ ਤਾਂ ਤੁਸੀਂ ਗੋਲੇ ਵਰ੍ਹਾ ਰਹੇ ਹੋ ਉਹਨਾਂ ਨੂੰ, ਦੁਸ਼ਮਣਾਂ ਦੀ ਤਰ੍ਹਾਂ ਵਤੀਰਾ। ਇਹ ਵਤੀਰਾ ਜਿਹੜਾ ਹੈਗਾ ਚਾਹੇ ਹਰਿਆਣਾ ਕੇਂਦਰ ਦੇ ਕਹਿਣ ਤੇ ਕਰ ਰਿਹਾ, ਚਾਹੇ ਆਪਣੇ ਤੌਰ ਤੇ ਕਰ ਰਿਹਾ, ਇਹ ਬੰਦ ਹੋਣਾ ਚਾਹੀਦਾ ਹੈ। ਅਜਿਹਾ ਵਤੀਰਾ ਕਿਸੇ ਤਰੀਕੇ ਨਾਲ ਵੀ ਸਥਿਤੀ ਜਿੱਦਾਂ ਦੀ ਉੱਥੇ ਤਣਾਅ ਵਾਲੀ ਬਣੀ ਵੀ ਹੈ, ਹੋਰ ਸਥਿਤੀ ਉਲਝਦੀ ਹੈ, ਤਾਂ ਫਿਰ ਕਿਸ ਤਰ੍ਹਾਂ ਆਪਾਂ ਸਾਹਮਣਾ ਕਰਾਂਗੇ ਉਹੋ ਜਿਹੀ ਮੰਦਭਾਗੀ ਸਥਿਤੀ ਦਾ?
ਦਖਲ ਦੇਣਾ ਚਾਹੀਦਾ ਹੈ ਸਰਕਾਰਾਂ ਨੂੰ ਇਸ ਮਾਮਲੇ ਦੇ ਨਿਪਟਾਉਣ ਦੇ ਲਈ।
ਜੀ
ਜੀ ਪ੍ਰਭ,
ਜੀ। ਸੋ ਸਭ ਗੱਲ ਕਰੀਏ ਤਾਂ ਜਿਸ ਤਰ੍ਹਾਂ ਦਾ ਵਿਵਹਾਰ ਉੱਥੇ ਕੀਤਾ ਗਿਆ, ਅੱਥਰੂ ਗੈਸ ਦੇ ਗੋਲੇ ਸਿੱਟੇ ਗਏ। ਦੂਜੀ ਗੱਲ ਇਹ ਕਿ ਇੰਟਰਨੈਟ ਸੇਵਾਵਾਂ ਠੱਪ ਕਰ ਦਿੱਤੀਆਂ ਗਈਆਂ। 9 ਦਸੰਬਰ ਤੱਕ ਹੁਣ ਅੰਬਾਲਾ ਦੇ Shambhu Border ਦੇ ਜਿਹੜੇ ਆਸੇ-ਪਾਸੇ ਵਾਲੇ ਏਰੀਏ ਨੇ, ਉੱਥੇ ਇੰਟਰਨੈਟ ਸੇਵਾਵਾਂ ਬੰਦ ਰਹਿਣਗੀਆਂ। ਇਹਦਾ ਮਤਲਬ ਸਰਕਾਰ ਇਹ ਵੀ ਚਾਹੁੰਦੀ ਹੈ ਕਿਤੇ ਨਾ ਕਿਤੇ ਕਿ ਜਿਹੜੇ ਕਿਸਾਨ ਹਜੇ ਉਸ ਬਾਰਡਰ ਤੇ ਨਹੀਂ ਆਏ ਜਾਂ ਫਿਰ ਜਿਹੜੇ ਲੋਕ ਘਰਾਂ 'ਚ ਬੈਠੇ ਨੇ, ਕਿਸਾਨਾਂ ਨੂੰ ਸਪੋਰਟ ਕਰਦੇ ਨੇ, ਉਹਨਾਂ ਲੋਕਾਂ ਤੱਕ ਇਹ ਜੋ ਡਾਟਾ ਉੱਥੋਂ ਦਾ, ਜੋ ਵੀਡੀਓਜ਼ ਨੇ, ਜੋ ਫੋਟੋਜ਼ ਨੇ, ਉਹ ਨਾ ਪਹੁੰਚਣ। ਸੋ ਹਰਿਆਣਾ ਪ੍ਰਸ਼ਾਸਨ ਦਾ ਰਵੱਈਆ ਹਾਲੇ ਵੀ ਉੱਥੇ ਹੀ ਟਿਕਿਆ ਹੋਇਆ ਜਿੱਥੇ ਪਹਿਲਾਂ। ਸੋ ਇੰਟਰਨੈਟ ਸੇਵਾਵਾਂ ਇੱਕ ਬਹੁਤ ਬੇਸਿਕ ਨੀਡ ਆ, ਉਹ ਵੀ ਬੰਦ ਕਰ ਦਿੱਤੀਆਂ ਗਈਆਂ। ਜੀ।
ਦੇਖੋ, ਇਹਦੇ ਨਾਲ ਜੇ ਆਪਾਂ ਇੰਟਰਨੈਟ ਸੇਵਾਵਾਂ ਬੰਦ ਕਰਨ ਦੀ ਗੱਲ ਕਰਦੇ ਹਾਂ, ਇਹ ਅਸਲ ਮਸਲਾ ਹੈ ਜਿਹੜਾ ਕਾਰੋਬਾਰ ਤੇ ਅਸਰ ਪਾਉਂਦਾ, ਬੱਚਿਆਂ ਦੀ ਪੜ੍ਹਾਈ ਤੇ ਅਸਰ ਪਾਉਂਦਾ, ਕਾਰੋਬਾਰ ਤੇ ਅਸਰ ਪਾਉਂਦਾ। ਕਿਉਂ ਬੰਦ ਕੀਤੀਆਂ ਜਾ ਰਹੀਆਂ ਸੇਵਾਵਾਂ? ਇਸ ਕਰਕੇ ਕਿਉਂਕਿ ਕਿਸਾਨ ਅੰਦੋਲਨ ਜਿਹੜਾ ਉਹਦੀ ਹਮਾਇਤ ਹਰਿਆਣਾ ਵੱਲੋਂ ਵੀ ਮਿਲ ਰਹੀ ਹੈ।
ਜੀ
ਜਿੱਦਾਂ ਮੈਂ ਜ਼ਿਕਰ ਕੀਤਾ ਕਿ ਖਾਪ ਪੰਚਾਇਤਾਂ ਨੇ ਬਕਾਇਦਾ ਪ੍ਰੈਸ ਕਾਨਫਰੰਸ ਕਰਕੇ ਕਿਹਾ ਕਿ ਅਸੀਂ ਹਮਾਇਤ ਕਰਦੇ ਹਾਂ, ਵਾਜਬ ਗੱਲਾਂ ਲਈ ਲੜਾਈ ਲੜ ਰਹੇ ਕਿਸਾਨ, ਤਾਂ ਕਿ ਹਰਿਆਣਾ ਦੇ ਕਿਸਾਨਾਂ ਚੋਂ ਮੈਸੇਜ ਨਾ ਜਾਵੇ। ਹੁਣ ਦੇਖੋ ਸਥਿਤੀ ਕੀ ਹੈ, ਪ੍ਰਸ਼ਾਸਨ ਜਿਹੜਾ ਹੈਗਾ ਅੱਥਰੂ ਗੈਸ ਦੇ ਗੋਲੇ ਵਰ੍ਹਾ ਰਿਹਾ, ਡਾਂਗਾਂ ਵਰ੍ਹਾ ਰਿਹਾ। ਹਰਿਆਣੇ ਦੀਆਂ ਖਾਪ ਪੰਚਾਇਤਾਂ ਕਹਿ ਰਹੀਆਂ ਕਿ ਉਹਨਾਂ ਨੂੰ ਆਉਣ ਦਿਓ, ਅਸੀਂ ਉਹਨਾਂ ਦੀ ਲੰਗਰ ਦਾ ਇੰਤਜ਼ਾਮ ਕਰਾਂਗੇ, ਉਹਨਾਂ ਦੇ ਠਹਿਰਨ ਦਾ ਇੰਤਜ਼ਾਮ ਕਰਾਂਗੇ, ਉਹਨਾਂ ਦੀਆਂ ਵਾਜਬ ਮੰਗਾਂ। ਹੁਣ ਨਜ਼ਰੀਆ ਦੇਖੋ, ਉਹ ਇਹ ਹਰਿਆਣਾ ਜਿਹਨੂੰ ਕਿਸੇ ਵੇਲੇ ਤੇ ਰਾਜਸੀ ਪਾਰਟੀਆਂ ਜਿਹੜੀਆਂ ਪੰਜਾਬ ਤੇ ਹਰਿਆਣਾ ਦੇ ਵਿਰੋਧ 'ਚ ਲਿਆ ਕੇ ਖੜਾ ਕਰ ਦਿੰਦੀਆਂ ਸੀ।
ਜੀ
ਹੁਣ ਚਾਹੇ ਪਾਣੀ ਦਾ ਮਸਲਾ ਹੋਵੇ, ਚਾਹੇ ਪੰਜਾਬ ਤੇ ਹਰਿਆਣਾ ਦੀ ਰਾਜਧਾਨੀ ਦਾ ਮਸਲਾ ਹੋਵੇ, ਚਾਹੇ ਦੂਜੇ ਮਾਮਲਿਆਂ ਦੇ ਗੱਲਾਂ ਕੀਤੀਆਂ ਜਾਣ, ਪਰ ਇਹ ਗੱਲ ਤੈਅ ਹੈ ਕਿ ਹਰਿਆਣਾ ਤੇ ਪੰਜਾਬ ਦਾ ਜਿਹੜਾ ਆਮ ਆਵਾਮ ਹੈ, ਆਮ ਲੋਕ ਹੈ, ਹੁਣ ਪੋਲੀਟੀਕਲ ਪਾਰਟੀਆਂ ਦੇ ਝਾਂਸੇ 'ਚ ਆਉਣ ਵਾਲੇ ਨਹੀਂ ਹੈ। ਜੇ ਜ਼ਿਆਦਤੀ ਹੋਏਗੀ ਤਾਂ ਬੁਲੰਦ ਆਵਾਜ਼ ਹਰਿਆਣਾ 'ਚ ਵੀ ਉੱਠ ਰਹੀ ਹੈ। ਇਸੇ ਕਰਕੇ ਇੰਟਰਨੈਟ ਸੇਵਾਵਾਂ ਬੰਦ ਕੀਤੀਆਂ ਗਈਆਂ। ਜੀ ਪ੍ਰਭ,
ਜੀ। ਸੋ ਸਭ ਮਸਲਾ ਜਿਹੜਾ ਅਗਲਾ ਹੈ ਉਹ ਲੇਲੇਵਾਲ ਪਿੰਡ ਦਾ ਹੈ। ਉਹ ਹਾਲੇ ਵੀ ਜਿਉਂ ਦਾ ਤਿਉਂ ਬਣਿਆ ਹੋਇਆ। ਹਾਲਾਂਕਿ ਅੱਜ ਜਦੋਂ ਕੰਮ ਦੁਬਾਰਾ ਤੋਂ ਬੰਦ ਕਰਾਉਣ ਲਈ ਕਿਸਾਨ ਪਹੁੰਚੇ ਤਾਂ ਆਪਸ 'ਚ ਹੱਥੋਂ ਪਾਈ ਹੋਈ, ਈਵਨ ਕਿ ਉਹ ਸਾਰੇ ਦਾ ਸਾਰਾ ਏਰੀਆ ਜਿਹੜਾ ਉਹ ਪੁਲਿਸ ਛਾਉਣੀ ਦੇ ਵਿੱਚ ਤਬਦੀਲ ਕਰ ਦਿੱਤਾ ਗਿਆ। ਉੱਥੇ ਜਿਹੜੀਆਂ ਸੱਟਾਂ ਨੇ ਉਹ ਵੀ ਕਿਸਾਨਾਂ ਨੂੰ ਲੱਗੀਆਂ ਨੇ। ਸੋ ਅਜਿਹੇ ਵਿੱਚ ਉੱਥੇ ਪੰਜਾਬ ਪੁਲਿਸ ਹੈ, ਪੰਜਾਬ ਯਾਨੀ ਕਿ ਪੰਜਾਬ ਦੇ ਅੰਡਰ ਉਹ ਆਉਂਦਾ ਗਵਰਨਮੈਂਟ ਦੇ, ਪੰਜਾਬ ਪੁਲਿਸ ਉੱਥੇ ਧੱਕੇਸ਼ਾਹੀ ਕਰ ਰਹੀ ਹੈ। ਸੋ ਇਸ ਨੂੰ ਕਿਵੇਂ ਦੇਖਦੇ ਹੋ? ਉਧਰ ਤਾਂ ਇਲਜ਼ਾਮ ਹਰਿਆਣਾ ਤੇ ਲੱਗ ਰਿਹਾ। ਜੀ
ਬਿਲਕੁਲ ਸਹੀ ਕਹਿ ਰਹੇ ਹੋ। ਹਾਲਾਂਕਿ ਮੀਡੀਆ ਦੇ ਕਿਸੇ 'ਚ ਇਹ ਵੀ ਜਾਣਕਾਰੀ ਆ ਰਹੀ ਹੈ ਕਿ ਉੱਥੇ ਜਿਹੜਾ ਕਿਸਾਨਾਂ 'ਚ ਸਮਝੌਤਾ, ਪਰ ਜਦ ਤੱਕ ਕਿਸਾਨਾਂ ਵੱਲੋਂ ਬਕਾਇਦਾ ਤੌਰ ਤੇ ਕਾਨਫਰੰਸ ਜਾਂ ਮੀਡੀਆ ਨੂੰ ਜਾਣਕਾਰੀ ਨਹੀਂ ਦਿੱਤੀ ਜਾਂਦੀ ਤਦ ਹੀ ਭਰੋਸੇਯੋਗਤਾ ਬਣੇਗੀ। ਹੁਣ ਪੰਜਾਬ ਸਰਕਾਰ ਦੀ ਆਪਾਂ ਗੱਲ ਕਰਦੇ ਹਾਂ, ਦੇਖੋ ਲੇਲੇ ਵਾਲਾ ਗੱਲ ਆਈ ਹੈ ਕਿ ਕਿਸਾਨ ਉੱਥੇ, ਜਿੱਦਾਂ ਆਪਾਂ ਕੱਲ੍ਹ ਵੀ ਕੀਤਾ ਕਿ ਆਪਣੇ ਜ਼ਮੀਨਾਂ ਦੀ ਵਾਜਬ ਕੀਮਤ ਜਿਹੜੀਆਂ ਗੈਸ ਪਾਈਪਲਾਈਨ ਦੀ ਆਪਾਂ ਗੱਲ ਕਰਦੇ ਹਾਂ, ਅੱਜ ਵੀ ਬਟਾਲਾ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਸੰਬੋਧਨ ਕਰ ਰਹੇ ਸੀ ਕਿ ਗੈਸ ਪਾਈਪਲਾਈਨ ਜਿਹੜੀ ਹੈ ਸਾਰਿਆਂ ਨੂੰ ਸਹੂਲਤਾਂ ਦੇਗੀ।
ਸਹੂਲਤਾਂ ਦਾ ਮੇਰਾ ਮਾਨਸਾ ਦੇ ਲੋਕ ਕਹਿੰਦੇ ਆ, ਮਾਨਸਾ ਦੇ ਕਿਸਾਨ ਕਹਿੰਦੇ ਆ ਕਿ ਸਾਡੀਆਂ ਜ਼ਮੀਨਾਂ ਚੋਂ ਜਦੋਂ ਗੈਸ ਪਾਈਪਲਾਈਨ ਲੰਘਣੀ ਹੈ, ਸਾਨੂੰ ਤਾਂ ਵਾਜਬ ਦਿਓ, ਫਸਲਾਂ ਦੇ ਭਾਅ ਤੁਸੀਂ ਪਹਿਲਾਂ ਦੇਣੀ, ਜਿਹੜੀ ਜ਼ਮੀਨ ਕਿਸੇ ਕੋਲੇ ਹੈਗੀ ਆ ਉਹ ਤੁਸੀਂ ਗੈਸ ਪਾਈਪਲਾਈਨ 'ਚ ਵਟਾ ਬਦਲ ਦਿਓਗੇ ਤਾਂ ਕਹਿੰਦੇ ਸਹੇਗਾ। ਕਿਸਾਨ ਸਿਰਫ ਇੱਕੋ ਗੱਲ ਕਹੀ ਜਿਹੜੀ ਉਹਦੇ ਵਾਜਬ ਕੀਮਤ ਮਿਲਦੀ ਹੈ। ਹੁਣ ਇੱਥੇ ਸਵਾਲ ਆਉਂਦਾ ਜਦੋਂ ਆਪਾਂ ਗੱਲ ਕਰਦੇ ਹਾਂ ਪੰਜਾਬ ਸਰਕਾਰ ਦੀ, ਹਰਿਆਣਾ ਸਰਕਾਰ ਨੇ ਪੰਜਾਬ ਦੇ ਕਿਸਾਨਾਂ ਦੇ ਉੱਤੇ ਉਹ ਵਸਾ ਰੱਖਿਆ, ਗੋਲੇ ਛੱਡੇ ਜਾ ਰਹੇ ਆ, ਪੰਜਾਬ ਵਾਲੇ ਹਿੱਸੇ ਜਾ ਕੇ ਗੋਲੇ ਡਿੱਗ ਰਹੇ ਆ, ਕਿਸਾਨ ਜ਼ਖਮੀ ਹੋ ਰਹੇ ਆ। ਦੇਖੋ, ਇੱਕ ਬੜਾ ਅਹਿਮ ਸਵਾਲ ਹੈ ਕਿ ਪੰਜਾਬ ਸਰਕਾਰ ਮੂਕ ਦਰਸ਼ਕ ਕਿਉਂ ਹੈ? ਇਸ ਮਾਮਲੇ ਤੇ ਪੰਜਾਬ ਸਰਕਾਰ ਨੂੰ ਦਖਲ ਦੇਣਾ ਚਾਹੀਦਾ ਹੈ। ਦੇਖੋ, ਬਾਰਡਰ ਤੇ ਬੈਠੇ ਹੈ, Shambhu Border, ਖਨੌਰੀ ਬਾਰਡਰ, ਇਹਦਾ ਪੰਜਾਬ ਦਾ ਹਿੱਸਾ ਨਾ, ਦੂਜੇ ਪਾਸੇ ਲਾਈਆਂ ਹੋਈਆਂ, ਕੀ ਇਹਦਾ ਰੋਕਿਆ ਜਾ ਸਕਦਾ? ਮੈਂ ਸਮਝਦਾ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਇਸ ਤੋਂ ਪਹਿਲਾਂ ਕਿ ਸਥਿਤੀ ਕੋਈ ਵਿਗੜੇ, ਕੋਈ ਕਿਸੇ ਤਰ੍ਹਾਂ ਦੀ ਅਣਸੁਖਾਵੀਂ ਘਟਨਾ ਵਾਪਰੇ, ਮੁੱਖ ਮੰਤਰੀ ਕੇਂਦਰ ਨਾਲ ਗੱਲ ਕਰਨੀ ਚਾਹੀਦੀ, ਹਰਿਆਣਾ ਨਾਲ ਗੱਲ ਕਰਨੀ ਚਾਹੀਦੀ ਹੈ ਕਿ ਮਾਹੌਲ ਚੋਂ ਲੋਕਾਂ ਨੂੰ ਕੱਢਿਆ ਜਾਵੇ। ਕਿਉਂ ਆਪਾਂ ਟਕਰਾਅ ਰਹੇ ਹਾਂ? ਜੇ ਹਰਿਆਣਾ ਇਸ ਤਰ੍ਹਾਂ ਆਪਣਾ ਪਿਛਲੇ ਦਿਨਾਂ 'ਚੋਂ ਵੋਟਾਂ ਲੈ ਕੇ ਜਿੱਤ ਕੇ ਸਰਕਾਰ ਬਣਾ ਲਈ ਹੈ, ਸ਼ਾਇਦ ਹੋ ਸਕਦਾ ਹੈ ਪਹਿਲਾਂ ਉੱਥੇ ਖੱਟਰ ਸਾਹਿਬ ਨੂੰ ਵੀ ਦਾ ਨਸ਼ਾ ਹੋ ਸਕਦਾ, ਫਿਰ ਉਸੇ ਤਰੀਕੇ ਨਾਲ ਉਸੇ ਰਾਹ ਤੇ ਤੁਰੇ ਹੋਏ ਹੈ ਕਿ ਸ਼ਾਇਦ ਹਰਿਆਣਾ ਨੂੰ ਲੱਗਦਾ ਹੈ ਕਿ ਗੋਲੇ ਵਰ੍ਹਾ ਕੇ ਲੋਕਾਂ ਨੂੰ ਜਿੱਤ ਸਕਦਾ, ਕਿਉਂਕਿ ਹਰਿਆਣਾ ਦੀ ਸਰਕਾਰ ਜੋ ਬਣ ਗਈ, ਹੁਣ ਸੈਣੀ ਫੇਰ ਉਸੇ ਤਰੀਕੇ ਨਾਲ ਲੱਗੇ ਹੋਏ ਕਰਨ। ਪੰਜਾਬ ਦੇ ਮੁੱਖ ਮੰਤਰੀ ਦਾ ਵਤੀਰਾ ਤਾਂ ਇਹ ਹੋਣਾ ਚਾਹੀਦਾ ਹੈ ਕਿ ਅਜਿਹੀ ਸਥਿਤੀ ਕਿਉਂ ਪੰਜਾਬ ਦੇ ਲੋਕ, ਮੀਡੀਆ ਇੰਨਾ ਵੱਡੀ ਗਿਣਤੀ 'ਚ ਉੱਥੇ ਪਹੁੰਚਿਆ, ਸਾਰਿਆਂ ਦੇ ਸਾਰੀਆਂ ਰਹੀਆਂ ਕਿ ਕਿਸ ਤਰ੍ਹਾਂ ਗੋਲੇ ਸੁੱਟੇ ਜਾ ਰਿਹਾ ਹੈ, ਕਿਸ ਤਰ੍ਹਾਂ ਉੱਥੇ ਜਿਹੜਾ ਹੰਝੂ ਗੈਸ ਫੈਲੀ ਹੋਈ ਹੈ, ਕਿਸ ਤਰ੍ਹਾਂ ਟਕਰਾਅ ਦੀ ਸਥਿਤੀ ਬਣੀ ਹੈ। ਔਰ ਇਹ ਟਕਰਾਅ ਦੀ ਅੱਜ ਨਹੀਂ ਹੈ, ਕੱਲ੍ਹ ਨੂੰ ਕੀ ਹੋਏਗਾ ਤਾਂ ਪਤਾ ਲੱਗੇਗਾ, ਪਰ ਇਹ ਟਕਰਾਅ ਏਦਾਂ ਹੀ ਚੱਲਦਾ ਨਾ ਇਹ ਪੰਜਾਬ ਦੇ ਹਿੱਤ 'ਚ ਹੈ, ਨਾ ਹਰਿਆਣਾ ਦੇ ਹਿੱਤ 'ਚ ਹੈ। ਪੰਜਾਬ ਦੇ ਭਗਵੰਤ ਮਾਨ ਨੂੰ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਇਸ ਮਾਮਲੇ ਦਖਲ ਕਿਉਂ ਪੰਜਾਬ ਨੂੰ ਇੱਕ ਤਰ੍ਹਾਂ ਦੇਖੋ, ਮੁੱਖ ਮੰਤਰੀ ਮਾਨ ਬਟਾਲਾ 'ਚ ਸਮੂਹ ਪੰਜਾਬ ਦੇ ਵਿਕਾਸ ਦੀ ਗੱਲ ਕਰਦੇ ਆ, ਐਜੂਕੇਸ਼ਨ ਦੀ ਗੱਲ ਕਰਦੇ, ਦੂਜੀਆਂ ਵਿਰੋਧੀ ਧਿਰਾਂ ਦੇ ਹਮਲੇ ਦੀ ਗੱਲ ਕਰਦੇ ਆ। ਬਟਾਲਾ ਤੋਂ ਹੈ ਦੂਜੇ ਪਾਸੇ Shambhu Border ਤੇ ਠਾਹ ਠਾਹ ਚੱਲ ਰਹੇ ਆ ਔਰ ਪੰਜਾਬ ਦੇ ਲੋਕ ਜਿਹੜੇ ਗੁਨਾਹ ਕਰ ਰਹੇ ਆ। ਇਹ ਸਥਿਤੀ ਕਿਸੇ ਤਰੀਕੇ ਨਾਲ ਵਾਜਬ, ਕਿੱਡਾ ਕੁ ਵੱਡਾ ਪੰਜਾਬ, ਜੇ ਪੰਜਾਬ ਦੇ ਕੋਈ ਅੰਮ੍ਰਿਤਸਰ ਤੋਂ ਉੱਠ ਕੇ ਆਇਆ ਵਾ, ਕੋਈ ਬਠਿੰਡਾ ਤੋਂ ਉੱਠ ਕੇ ਆਇਆ ਵਾ, ਕੋਈ ਫਿਰੋਜ਼ਪੁਰ ਤੋਂ ਉੱਠ ਕੇ ਆਇਆ, ਉਹ ਗੋਲਿਆਂ ਦਾ ਸਾਹਮਣਾ ਕਰ ਰਿਹਾ ਤੇ ਪਿੰਡਾਂ ਸੱਥਾਂ 'ਚ ਇਹੀ ਗੱਲਾਂ ਕਿ ਕਿਸਾਨਾਂ ਨੂੰ Shambhu Border ਤੇ ਕੁੱਟਿਆ ਜਾ ਰਿਹਾ ਔਰ ਕਿਉਂ ਕੁੱਟਿਆ ਜਾ ਰਿਹਾ, ਉਹਨਾਂ ਦਾ ਕਸੂਰ ਕੀ ਹੈ?
ਜੀ
ਕਸੂਰ ਹੈ ਨਾ ਕਿ ਐਮਐਸ ਕਰਦੇ ਆ, ਦੇਸ਼ ਵਿਰੋਧੀ ਗੱਲ ਨਹੀਂ ਕਰਦੇ, ਦੇਸ਼ ਭਗਤ ਲੋਕ ਹੈ, ਢੰਗ ਨਾਲ ਗੱਲ ਕਰਦੇ ਆ, ਦੇਸ਼ ਦਾ ਪੇਟ ਭਰਦੇ ਆ ਅਨਾਜ ਦੇ।
ਜੀ ਜੀ ਹੂੰ
ਫੇਰ ਅਜਿਹਾ ਵਤੀਰਾ ਕਿਉਂ? ਪੰਜਾਬ ਦੇ ਮੁੱਖ ਮੰਤਰੀ ਦੀ ਅਹਿਮ ਭੂਮਿਕਾ ਤਾਂ ਹੋਣੀ ਚਾਹੀਦੀ। ਮੈਂ ਆਪਾਂ ਇਸ ਮਾਮਲੇ ਤੇ ਅੱਗੇ ਵਧਣ ਤੋਂ ਪਹਿਲਾਂ ਕਿਹਦੀ ਵੀ ਜ਼ਿੰਮੇਵਾਰੀ ਬਣਦੀ ਹੈ,
ਜੀ
ਸਰਕਾਰ ਨੂੰ ਮੂਕ ਦਰਸ਼ਕ ਨਹੀਂ ਬਣਨਾ ਚਾਹੀਦਾ। ਇਹ ਸਹੀ ਹੈ ਕਿ ਦਿੱਲੀ ਉੱਥੋਂ ਦੂਰ ਹੈ, ਸ਼ੰਭੂ ਤੇ ਰੋਕਿਆ ਵਾ ਕਿਸਾਨਾਂ ਨੂੰ, ਪਰ ਇਹ ਗੱਲ ਆ ਉਹਨਾਂ ਨੂੰ ਸਰਕਾਰ ਨੂੰ ਕਿਹਾ ਕਿ ਇਹਨਾਂ ਨੂੰ ਅੱਗੇ ਨਹੀਂ ਵਧਣ ਦੇਣਾ, ਚਾਹੇ ਤੇ ਗੋਲੇ ਛੱਡੋ, ਚਾਹੇ ਕਟਾਪਾ ਚਾੜੋ, ਕਾਂ ਤੇ ਟੋਏ ਪੁੱਟੋ, ਕਿਸਾਨ ਅੱਗੇ ਨਹੀਂ ਆਉਣੇ ਚਾਹੀਦੇ। ਪਰ ਇਹ ਵਤੀਰਾ ਕਿਸੇ ਲਈ ਵੀ ਕੋਈ ਬਹੁਤਾ ਸ਼ੁਭ ਸ਼ਗਨ ਵਾਲੀ ਗੱਲ ਨਹੀਂ। ਦੇਸ਼ ਦੇ ਕਿਸਾਨ ਆ, ਉਹਨਾਂ ਨਾਲ ਗੱਲਬਾਤ ਦਾ ਰਾਹ ਅਖਤਿਆਰ ਕਰਨਾ ਚਾਹੀਦਾ। ਕੇਂਦਰ ਦੇਖੋ, ਰਵਨੀਤ ਬਿੱਟੂ ਜੀ ਗੱਲ ਕਰਦੇ ਸੀ ਕਿ ਜੀ ਗੱਲਬਾਤ ਤਾਂ ਕਰਨ ਲਈ ਤਿਆਰ ਹੈ, ਪਰ ਇੰਨੀਆਂ ਜਥੇਬੰਦੀਆਂ ਕਿਹੜੀ ਜਥੇ ਗੱਲਬਾਤ ਕੀਤੀ ਜਾਵੇ। ਹੁਣ ਦੱਸਿਆ ਜਾ ਕੇਂਦਰ ਨੂੰ ਕਿਹਨੇ ਰੋਕਿਆ ਗੱਲਬਾਤ ਕਰਨ ਤੋਂ? ਤੁਸੀਂ ਚਾਹੇ ਇਕੱਲੇ ਸਰਵਣ ਪੰਧੇਰ ਨੂੰ ਸੱਦ ਲਓ, ਡੱਲੇਵਾਲ ਨੂੰ ਸੱਦ ਲਓ, ਕਿਸੇ ਨੂੰ ਗੱਲ ਤਾਂ ਕਰੋ, ਬਾਕੀ ਆਪੇ ਦੇਖਣਗੇ ਕਿ ਉਹਨਾਂ ਨੇ ਜੁਆਇਨ ਕਰਨਾ ਕਿ ਨਹੀਂ ਕਰਨਾ।
ਹੂੰ
ਕੀ ਗੱਲ ਕਰਦੇ ਆ ਜਾਂ ਆਪਣੀ ਮਰਜ਼ੀ ਨਾਲ ਜਿਹੜੇ ਬੁਲਾਉਣੇ ਆ ਬੁਲਾਓ, ਪਰ ਡਾਇਲਾਗ ਦਾ ਰਸਤਾ ਇਹ ਨਿਕਲਣ ਦਾ ਰਾਹ ਹੈ। ਇਸ ਤਰ੍ਹਾਂ ਜਿਹੜੇ ਕਿ ਚੁੱਪ ਹੈ, ਇਹ ਮਹਿੰਗਾ ਸੌਦਾ ਚੁੱਪ ਕਰਕੇ ਦੇਸ਼ ਦੇ ਕਿਸਾਨਾਂ ਨੂੰ ਨਹੀਂ ਟਾਲਿਆ ਜਾ ਸਕਦਾ।
ਜੀ ਜੀ
ਆਖਿਰ ਕਹਿੰਦੇ ਅਸੀਂ ਆਪਣੇ ਲੜ ਰਹੇ ਹਾਂ, ਗੱਲ ਸੁਣੀ ਚਾਹੀਦੀ ਹੈ, ਉਹ ਟੇਬਲ ਤੇ ਬੈਠ ਕੇ ਸਾਹਮਣੇ ਦੇ ਰਾਹੀਂ ਹੀ ਨਿਕਲ ਸਕਦਾ ਹੈ। ਬਹੁਤ ਚਿੰਤਾ ਵਾਲਾ ਮਾਮਲਾ ਬਾਰਡਰ ਤੇ ਇਸ ਵੇਲੇ ਬਣਦਾ ਨਜ਼ਰ ਆ ਰਿਹਾ ਹੈ।
ਜੀ। ਸੋ ਸਭ ਗੱਲ ਕਰਾਂਗੇ ਅਕਾਲੀ ਦਲ ਦੀ। ਸੋ ਅਕਾਲੀ ਦਲ ਦੇ ਪ੍ਰਧਾਨ ਨੇ ਜੋ ਸੁਖਬੀਰ ਸਿੰਘ ਬਾਦਲ ਤੇ ਸਮੂਹ ਅਕਾਲੀ ਲੀਡਰਸ਼ਿਪ, ਜਿਨ੍ਹਾਂ ਨੂੰ ਤਨਖਾਹ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੀ ਲੱਗੀ ਸੀ, ਉਹਨਾਂ ਨੇ ਅੱਜ ਆਪਣੀਆਂ ਸੇਵਾਵਾਂ ਪੂਰੀਆਂ ਕਰ ਲਈਆਂ ਨੇ ਉੱਥੋਂ ਤੇ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਯਾਨੀ ਕਿ ਕੱਲ੍ਹ ਤੋਂ ਹੋਰ ਕਿਸੇ ਧਾਮ ਦੇ ਉੱਪਰ ਜਾ ਕੇ ਆਪਣੀ ਜਿਹੜੀ ਸੇਵਾ ਉਹ ਸੁਖਬੀਰ ਬਾਦਲ ਸ਼ੁਰੂ ਕਰਨਗੇ। ਸੋ ਇਸੇ ਦੌਰਾਨ ਹੀ ਅੱਜ ਇੱਕ ਕੋਰ ਕਮੇਟੀ ਦੀ ਮੀਟਿੰਗ ਵੀ ਉਲੀਕੀ ਗਈ ਅਕਾਲੀ ਦਲ ਦੇ ਵੱਲੋਂ। ਸੋ ਅਕਾਲੀ ਦਲ ਦੇ ਵੱਲੋਂ ਜੋ ਗਤੀਵਿਧੀਆਂ ਕੀਤੀਆਂ ਜਾ ਰਹੀਆਂ ਨੇ, ਕਿਸ ਤਰ੍ਹਾਂ ਦੇਖਦੇ ਹੋ, ਸੇਵਾਵਾਂ 'ਚ ਲਗਾਤਾਰ ਆਪਣਾ ਯੋਗਦਾਨ ਪਾਇਆ ਜਾ ਰਿਹਾ?
ਦੇਖੋ, ਸਿੰਘ ਸਾਹਿਬਾਨ ਨੇ ਜੋ ਫੈਸਲਾ ਲਿਆ ਉਹਦੇ ਮੁਤਾਬਕ ਅਕਾਲੀ ਦਲ ਦੇ ਪ੍ਰਧਾਨ ਰਹੇ ਸੁਖਬੀਰ ਸਿੰਘ ਬਾਦਲ, ਉਹ ਤੇ ਬਾਕੀ ਕਈ ਸੀਨੀਅਰ ਅਕਾਲੀ ਆਗੂ, ਕੋਈ ਸਾਬਕਾ ਮੰਤਰੀ ਹੈ, ਕੋਈ ਵਿਧਾਇਕ ਹੈ, ਕੋਈ ਉਹ ਸਾਰਿਆਂ ਵੱਲੋਂ ਜਿਹੜਾ ਜਿੱਦਾਂ ਦੀ ਤਨਖਾਹ ਮੁਤਾਬਕ ਆਪਣੀਆਂ ਸੇਵਾਵਾਂ ਨਿਭਾਈਆਂ ਜਾ ਰਹੀਆਂ ਔਰ ਬਕਾਇਦਾ ਨਤਮਸਤਕ ਹੋ ਕੇ ਆਪਣੀ ਜਗ੍ਹਾ ਤੇ ਜਿੱਥੇ ਜਿੱਥੇ ਵੀ ਉਹਨਾਂ ਨੂੰ ਸੇਵਾ ਲੱਗੀ ਹੈ ਨਿਭਾ ਰਹੇ ਹੈ। ਬਾਦਲ ਦੀ ਗੱਲ ਕਰਦੇ ਹਾਂ, ਬਿਲਕੁਲ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੇ ਅੱਜ ਉਹਨਾਂ ਨੇ ਫੇਰ ਨਤਮਸਤਕ ਹੋ ਕੇ ਆਪਣੀ ਸੇਵਾ ਨਿਭਾਈ ਹੈ। ਜੋ ਵੀ ਉਹਨਾਂ ਦੀ ਡਿਊਟੀ ਲੱਗੀ ਹੈ ਜਾਂ ਉਹਨਾਂ ਨੂੰ ਤਨਖਾਹ ਲਾਈ ਗਈ ਉਹਦੇ ਮੁਤਾਬਕ ਨਿਭਾ ਰਹੇ ਹੈ। ਅਗਲੇ ਦਿਨਾਂ ਦੇ ਵਿੱਚ ਉਹ ਦੂਜੇ ਗੁਰਦੁਆਰਾ ਸਾਹਿਬਾਨ ਫਤਿਹਗੜ੍ਹ ਸਾਹਿਬ ਜਾ ਸਕਦੇ ਹੈ, ਇੱਦਾਂ ਸਾਹਿਬ ਜਾਣ ਦਾ ਪ੍ਰੋਗਰਾਮ ਹੈ, ਉੱਥੇ ਜਾ ਕੇ ਵੀ ਜਿਸ ਤਰ੍ਹਾਂ ਸਿੰਘ ਸਾਹਿਬਾਨ ਦਾ ਆਦੇਸ਼ ਹੈ ਉਹਦੇ ਮੁਤਾਬਕ ਸੇਵਾਵਾਂ ਨਿਭਾਉਣਗੇ। ਬਾਕੀ ਜਿਹੜੇ ਅਕਾਲੀ ਆਗੂ ਹੈ, ਨੇਤਾ ਹੈ, ਉਹ ਵੀ ਇਸ ਤਰੀਕੇ ਨਾਲ ਤਨਖਾਹ ਜੋ ਲਾਈ ਗਈ ਹੈ ਉਹਨਾਂ ਨੂੰ, ਉਹਦੇ ਮੁਤਾਬਕ ਆਪਣੀ ਜ਼ਿੰਮੇਵਾਰੀ, ਡਿਊਟੀ, ਸੇਵਾਵਾਂ ਨਿਭਾਉਣਗੇ। ਗੱਲ ਤਾਂ ਹੈ ਹੀ ਹੈ ਜੋ ਰਹੇ ਹੈ, ਪਰ ਵੱਡਾ ਸਵਾਲ ਇਹ ਹੈ, ਇਸ ਦੇ ਚੱਲਦਿਆਂ ਜਿੱਦਾਂ ਤੁਸੀਂ ਜ਼ਿਕਰ ਕੀਤਾ ਕਿ ਸ਼੍ਰੋਮਣੀ ਅਕਾਲੀ ਦਲ ਦੀ ਕੋਰ ਕਮੇਟੀ ਦੀ ਮੀਟਿੰਗ ਚੰਡੀਗੜ੍ਹ 'ਚ ਇਸ ਵੇਲੇ ਹੋ ਰਹੀ ਹੈ। ਉਹਦੇ 'ਚ ਸੁਭਾਵਿਕ ਹੈ ਕਿ ਦੇਖੋ, ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਤੇ ਜਿਹੜਾ ਹਮਲਾ ਹੋਇਆ ਉਹਦਾ ਜ਼ਿਕਰ ਹੋਵੇਗਾ। ਕਿਸ ਤਰੀਕੇ ਨਾਲ ਇਸ ਮਾਮਲੇ ਨੂੰ ਲੈਂਦੇ ਆ ਤਾਂ ਪਾਰਟੀ ਦੀ ਲੀਡਰਸ਼ਿਪ ਹੀ ਦੱਸੇਗੀ, ਪਰ ਪਾਰਟੀ ਦੇ ਅੰਦਰ ਇਸ ਮਾਮਲੇ ਇੱਕ ਵੱਡਾ ਗੁੱਸਾ ਤੇ ਇਸ ਮਾਮਲੇ ਨੂੰ ਲੈ ਕੇ ਚਾਹੇ ਉਹ ਕੇਂਦਰ ਦੀ ਗੱਲ ਕਰਦੇ ਆ, ਚਾਹੇ ਪੰਜਾਬ ਸਰਕਾਰ ਦੀ ਗੱਲ ਕਰਦੇ ਆ, ਦੋਨਾਂ ਸਰਕਾਰਾਂ ਬਾਰੇ ਹੀ ਸਵਾਲ ਉੱਠ ਰਹੇ ਆ ਔਰ ਇਹ ਵੀ ਕਿਹਾ ਜਾ ਰਿਹਾ ਕਿ ਉੱਚ ਪੱਧਰੀ ਜਾਂਚ ਹੋਣੀ ਚਾਹੀਦੀ ਹੈ। ਇਸ ਦੇ ਚੱਲਦਿਆਂ ਕੋਈ ਆਈਆਂ ਇਹਦੇ ਤੇ ਰਾਜਸੀ ਰੋਟੀਆਂ ਵੀ ਸੇਕ, ਕੁਝ ਕਹਿ ਰਿਹਾ ਕਿ ਨਹੀਂ ਜੀ, ਇਹ ਤਾਂ ਜਿਹੜਾ ਹੈਗਾ ਫਲਾਣਾ ਡੇਰਾ ਬਾਬਾ ਨਾਨਕ ਦਾ ਜਿਹੜਾ ਕਾਂਗਰਸੀ ਆ, ਉਹਦੇ ਨਾਲ ਜਿਹੜਾ ਹਮਲਾ ਹੋਇਆ ਉਹਦੇ ਸੰਬੰਧ ਹੈ। ਜਿਹੜਾ ਆਗੂ ਆ ਉਹ ਕਹਿ ਰਿਹਾ ਕਿ ਜੀ ਮੈਂ ਤਾਂ ਕਹਿੰਦਾ ਨਿਰਪੱਖ ਜਾਂਚ ਕਰਾਓ, ਚਾਹੇ ਜਿੱਡੀ ਵੱਡੀ ਮਰਜ਼ੀ ਏਜੰਸੀ ਤੋਂ ਜਾਂਚ ਕਰਾਓ, ਜਾਂਚ ਹੋਣੀ ਚਾਹੀਦੀ ਹੈ। ਸੋ ਇਸ ਤਰ੍ਹਾਂ ਦੇ ਮਾਮਲੇ ਵੀ ਚੱਲ ਰਹੇ ਆ। ਇਹ ਸਾਰੇ ਕਾਜ ਦੇ ਚੱਲਦਿਆਂ ਇੱਕ ਜਿਹੜੀ ਆਮ ਸਿੱਖ ਸੰਗਤ ਹੈ ਉਹ ਇੱਕ ਵੱਖਰੇ ਤਰੀਕੇ ਨਾਲ ਵੀ ਦੀ ਇੱਕ ਕਮੇਟੀ ਬਣਾਈ ਹੈ ਸਾਹਿਬਾਨ ਨੇ, ਉਹ ਕਮੇਟੀ ਕਿਸ ਕਦਰ ਕੰਮ ਸ਼ੁਰੂ ਕਰੇਗੀ, ਕਿੱਦਾਂ ਦੀ ਭਰਤੀ ਸ਼ੁਰੂ ਕਰੇਗੀ, ਭਰਤੀ ਤੋਂ ਕਿੱਦਾਂ ਦੀ ਮੈਂਬਰਸ਼ਿਪ ਨਿਕਲ ਕੇ ਆਏਗੀ, ਕਿੱਦਾਂ ਦਾ ਪਤਾ, ਕਿਸ ਤਰ੍ਹਾਂ ਸਾਰਾ ਇੱਕ ਵੱਡੀ ਜ਼ਿੰਮੇਵਾਰੀ ਦਾ ਮਾਮਲਾ ਹੈ। ਕੀ ਜਿਹੜੀ ਅੱਜ ਦੀ ਉਹ ਸਿੰਘ ਸਾਹਿਬਾਨ ਦੇ ਫੈਸਲੇ ਮੁਤਾਬਕ ਹੀ ਹੋਏਗੀ, ਉਹਦੇ ਚ ਉਹੀ ਮਾਮਲੇ ਵਿਚਾਰੇ ਜਾਣਗੇ, ਜਾਂ ਅਕਾਲੀ ਦਲ ਦੇ ਜਥੇਬੰਦਕ ਮਾਮਲਿਆਂ ਬਾਰੇ ਵੀ ਕੋਈ ਗੱਲ ਹੋਏਗੀ? ਕਿਉਂਕਿ ਹੁਣ ਜਿਹੜੀ ਕਮੇਟੀ ਬਣੀ ਆ ਉਹਦੇ ਚ ਇਕੱਲਾ ਅਕਾਲੀ ਦਲ ਨਹੀਂ ਹੈ, ਉਹਦੇ ਜਿਹੜੇ ਬਾਗੀ ਅਕਾਲੀ, ਅਕਾਲੀ ਸੁਧਾਰ ਲਹਿਰ ਦੇ ਆਗੂ ਜਿੱਦਾਂ ਵਡਾਲਾ ਸਾਹਿਬ, ਦੂਜੇ ਕੁਝ ਆਗੂ ਸੰਤਾ ਸਿੰਘ ਹੋਰ ਵੀ ਸ਼ਾਮਲ ਹੈ, ਉਹਨਾਂ ਦੀ ਸਹਿਮਤੀ ਦੇ ਨਾਲ ਹੀ ਅੱਗੇ ਵਧੇਗਾ। ਉਹ ਵੀ ਚਾਹੁੰਦੇ ਆ ਕਿ ਅਕਾਲੀ ਦਲ ਇੱਕ ਹੋਣਾ ਚਾਹੀਦਾ, ਜਿਹੜਾ ਪੁਰਾਣਾ ਅਕਾਲੀ ਦਲ ਹੈ ਇਹ ਵੀ ਕਹਿੰਦੇ ਸੀ ਕਿ ਅਸੀਂ ਮਜ਼ਬੂਤ ਕਰਨਾ ਹੈ, ਸਿੰਘ ਸਾਹਿਬਾਨ ਵੀ ਕਹਿੰਦੇ ਕਿ ਅਕਾਲੀ ਦਲ ਮਜ਼ਬੂਤ ਹੋਣਾ ਚਾਹੀਦਾ। ਪਰ ਕੀ ਜਿਸ ਰੌਸ਼ਨੀ ਦੇ ਵਿੱਚ ਸਿੰਘ ਫੈਸਲਾ ਲਿਆ ਉਹਦੇ ਮੁਤਾਬਕ ਹੀ ਮੀਟਿੰਗਾਂ ਹੋ ਕੇ ਅੱਗੇ ਵਧਿਆ ਜਾਏਗਾ ਜਾਂ ਫਿਰ ਆਪਣੇ ਆਪਣੇ ਢੰਗ ਨਾਲ ਚੱਲਿਆ ਜਾਏਗਾ? ਜੀ ਭਰਾ।
ਜੀ ਸਿੱਧੂ ਸਾਹਿਬ, ਅੱਗੇ ਗੱਲ ਆਪਾਂ ਕਰਾਂਗੇ ਜਿਹੜੀ ਮੁਲਾਕਾਤ ਹੋਈ ਹੈ ਅੱਜ ਐਸਜੀਪੀਸੀ ਪ੍ਰਧਾਨ ਨੇ ਜੋ ਧਾਮੀ ਸਾਹਿਬ, ਉਹਨਾਂ ਨੇ ਮੁਲਾਕਾਤ ਕੀਤੀ ਹੈ ਜਥੇਦਾਰ ਗਿਆਨੀ ਰਘਬੀਰ ਸਿੰਘ ਜੀ ਉਹਨਾਂ ਦੇ ਨਾਲ, ਤੇ ਇਸ ਮੌਕੇ ਵਿਚਾਰਿਆ ਜਾਣ ਵਾਲਾ ਮੁੱਦਾ ਸੀ ਸੁਖਬੀਰ ਬਾਦਲ ਤੇ ਹੋਇਆ ਹਮਲਾ। ਸੋ ਆਪਾਂ ਪਹਿਲਾਂ ਹੀ ਇਸ ਹਮਲੇ ਨੂੰ ਕਰੜੇ ਸ਼ਬਦਾਂ 'ਚ ਕਹਿ ਚੁੱਕੇ ਹਾਂ ਵੀ ਇਹ ਬਹੁਤ ਗਲਤ ਹੋਇਆ, ਗੁਰੂ ਘਰ ਦੇ ਅੰਦਰ ਗੋਲੀ ਚਲਾਉਣੀ ਗਲਤ ਹੈ ਕਿਸੇ ਲੀਡਰ ਦੇ ਉੱਪਰ, ਹਾਲਾਂਕਿ ਕੋਈ ਵਿਅਕਤੀ ਵੀ ਹੋਵੇ ਕਿਸੇ ਦੇ ਉੱਪਰ ਹਮਲਾ ਬਹੁਤ ਗਲਤ ਹੈ, ਚਾਹੇ ਉਹ ਲੀਡਰ ਹੋਵੇ ਚਾਹੇ ਆਮ ਇਨਸਾਨ। ਪਰ ਇਹ ਮੀਟਿੰਗ ਹੈ ਜਿਹੜੀ ਉਹ ਵੀ ਕੀਤੀ ਜਾ ਰਹੀ ਹੈ ਤੇ ਅੰਦਰ ਖਾਤੇ ਇਸ ਨੂੰ ਲੈ ਕੇ ਵੀ ਲਗਾਤਾਰ ਕੰਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਅਜਿਹੀਆਂ ਘਟਨਾਵਾਂ ਜਿਹੜੀਆਂ ਵਾਪਰ ਰਹੀਆਂ ਨੇ।
ਜੀ ਜੀ ਬਿਲਕੁਲ।
ਜੀ
ਬਿਲਕੁਲ, ਦੇਖੋ, ਚੋਟੀ ਦੇ ਪੰਥਕ ਆਗੂ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ, ਤਾਂ ਇੱਦਾਂ ਸਿੰਘ ਸਾਹਿਬਾਨ ਦਾ ਆਪਾਂ ਜਾਣਦੇ ਹਾਂ, ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ। ਦੋਨਾਂ ਦੀ ਮੀਟਿੰਗ ਇਸ ਕਰਕੇ ਵੀ ਅਹਿਮੀਅਤ ਰੱਖਦੀ ਹੈ ਕਿਉਂਕਿ ਪਿਛਲੇ ਦਿਨਾਂ 'ਚ ਜੋ ਕੁਝ ਵਰਤਾਰਾ ਵਾਪਰਿਆ, ਦਸੰਬਰ ਨੂੰ ਜੋ ਪੰਥਕ ਆਗੂਆਂ ਨੂੰ ਤਲਾਈ ਗਈ ਹੈ, ਫੈਸਲੇ ਸੁਣਾਏ ਗਏ ਹੈ, ਅਕਾਲੀ ਦਲ ਦੀ ਕਮੇਟੀ ਬਣਾਈ ਗਈ ਹੈ। ਹੋ ਸਕਦਾ ਹੈ ਜਿਹੜੀ ਮੀਟਿੰਗ ਹੋ ਰਹੀ ਹੈ, ਧਾਮੀ ਸਾਹਿਬ ਵੀ ਉਸਦਾ ਮੈਂਬਰ ਨੇ। ਉਸ ਤੋਂ ਪਹਿਲਾਂ ਸਿੰਘ ਸਾਹਿਬਾਨ ਨਾਲ ਉਹਨਾਂ ਨੇ ਗੈਰ ਰਸਮੀ ਤੌਰ ਤੇ ਕੀਤੀ ਹੋਏ ਕਿ ਕਿਸ ਢੰਗ ਨਾਲ ਇਹਨਾਂ ਮਾਮਲਿਆਂ ਨੂੰ ਲੈਣ ਦੀ ਲੋੜ ਹੈ। ਹਾਲਾਂਕਿ ਬਾਹਰ ਜ਼ਾਹਰਾ ਤੌਰ ਤੇ ਇਹੋ ਜਿਹੇ ਮਾਮਲੇ ਹੁੰਦੇ ਨਹੀਂ ਹੁੰਦੇ, ਨਾ ਹੀ ਆਏ ਆ, ਪਰ ਅੰਦਾਜ਼ਾ ਕਿ ਕੋਰ ਕਮੇਟੀ ਦੇ ਚੱਲਦਿਆਂ ਜਿਹੜੇ ਮਾਮਲੇ ਉੱਥੇ ਵਿਚਾਰੇ ਜਾਣੇ, ਉਸ ਦੀ ਰੋਸ਼ਨੀ 'ਚ ਸਿੰਘ ਸਾਹਿਬਾਨ ਨਾਲ ਪਹਿਲਾਂ ਮੁਲਾਕਾਤ ਕੀਤੀ ਗਈ ਹੈ। ਕਿਉਂਕਿ ਮਾਮਲਿਆਂ ਦੀ ਜਦੋਂ ਆਪਾਂ ਗੱਲ ਕਰਦੇ ਹਾਂ, ਅਕਾਲੀ ਦਲ ਦਾ ਢਾਂਚਾ ਜਿਹਦਾ ਆਪਾਂ ਜ਼ਿਕਰ ਕੀਤਾ, ਉਹਦੀ ਉਸਾਰੀ ਹੋਣੀ ਹੈ, ਭਰਤੀ ਹੋਣੀ ਹੈ, ਸੁਖਬੀਰ ਬਾਦਲ ਦੇ ਹਮਲੇ ਦਾ ਮਾਮਲਾ, ਉਸ ਹਮਲੇ ਨੂੰ ਲੈ ਕੇ ਕਈ ਤਰ੍ਹਾਂ ਦੇ ਸਵਾਲ ਉੱਠ ਰਹੇ ਆ। ਸਿੰਘ ਸਾਹਿਬਾਨ ਦੇ ਫੈਸਲਿਆਂ ਉੱਪਰ ਵੀ ਕੁਝ ਲੋਕ ਕਿੰਤੂ ਪਰੰਤੂ ਕਰ ਰਹੇ ਆ। ਉਹ ਸਾਰਿਆਂ ਮੁੱਦਿਆਂ ਤੇ ਗੈਰ ਰਸਮੀ ਮੀਟਿੰਗ ਖੁੱਲ੍ਹ ਕੇ ਵਿਚਾਰ ਹੋਈ ਹੋਏਗੀ ਤਾਂ ਸੰਭਾਵਨਾ ਲਗਾਈ ਜਾ ਸਕਦੀ ਹੈ। ਪਰ ਅਕਾਲੀ ਦਲ ਦੀ ਜਿਹੜੀ ਕੋਰ ਕਮੇਟੀ ਦੀ ਮੀਟਿੰਗ ਹੈ, ਉਹ ਤੋਂ ਬਾਅਦ ਕੀ ਕੁਝ ਸਾਹਮਣੇ ਆਏਗਾ, ਆਪਾਂ ਨੂੰ ਵੀ ਇੰਤਜ਼ਾਰ ਰਹੇਗਾ। ਜੀ ਭਰਾ,
ਜੀ ਬਿਲਕੁਲ। ਸੋ ਸਿੱਧੂ ਸਾਹਿਬ, ਤੁਸੀਂ ਸਾਡੇ ਨਾਲ ਜੁੜੇ, ਆਪਣਾ ਕੀਮਤੀ ਸਮਾਂ ਦਿੱਤਾ, ਗੱਲਾਂ ਬਾਤਾਂ ਕੀਤੀਆਂ, ਤੁਹਾਡਾ ਬਹੁਤ ਬਹੁਤ ਧੰਨਵਾਦ।
ਮਿਹਰਬਾਨੀ।
ਜੀ। ਸੋ ਕੁਝ ਅਹਿਮ ਵਿਸ਼ਿਆਂ ਦੇ ਉੱਪਰ ਗੱਲਬਾਤ ਦੀ ਕੋਸ਼ਿਸ਼ ਕੀਤੀ ਹੈ। ਉਮੀਦ ਕਰਦੇ ਹਾਂ ਪ੍ਰੋਗਰਾਮ ਪਸੰਦ ਆਇਆ ਹੋਵੇਗਾ, ਕਿਉਂਕਿ ਅੱਜ ਕਿਸਾਨੀ ਮੁੱਦਾ ਸਭ ਤੋਂ ਵੱਡਾ ਹੈ। ਕਿਸਾਨ ਇਸ ਸਮੇਂ Shambhu Border ਤੋਂ ਅੱਗੇ ਵਧਣ ਦੀ ਅੱਜ ਉਹਨਾਂ ਨੇ ਪੂਰੀ ਕੋਸ਼ਿਸ਼ ਕੀਤੀ, ਪਰ ਪ੍ਰਸ਼ਾਸਨ ਕਿਤੇ ਨਾ ਕਿਤੇ ਆਪਣੇ ਪੁਖਤਾ ਪ੍ਰਬੰਧ ਹੈ ਜਿਹੜੇ ਕਰਕੇ ਬੈਠਾ ਹੈ, ਜਿਸ ਕਰਕੇ ਮੁਸ਼ਕਲਾਂ ਕਿਸਾਨਾਂ ਨੂੰ ਬਹੁਤ ਜ਼ਿਆਦਾ ਆ ਰਹੀਆਂ ਨੇ। ਕੱਲ ਕਿਸ ਤਰ੍ਹਾਂ ਦੀ ਰਣਨੀਤੀ ਕਿਸਾਨ ਉਲੀਕਣਗੇ, ਉਹ ਦੇਖਣਾ ਹੋਵੇਗਾ। ਕੱਲ ਮੁੜ ਹਾਜ਼ਰ ਹੋਵਾਂਗੇ, ਮੈਨੂੰ ਦਿਓ ਇਜਾਜ਼ਤ, ਧੰਨਵਾਦ।